ਪਠਾਨਕੋਟ ਦੇ ਢਾਕੀ ਰੋਡ ਤੇ ਇੱਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਸੜਕ ਪਾਰ ਕਰ ਰਹੇ ਇੱਕ ਵਿਅਕਤੀ ਨੂੰ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਉਸ ਨੂੰ ਹਸਪਤਾਲ ਲਿਜਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਨੋਵਾ ਕਾਰ ਚਾਲਕ ਬਹੁਤ ਸਪੀਡ ਨਾਲ ਆ ਰਿਹਾ ਸੀ, ਜਿਸ ਤੋਂ ਬਾਅਦ ਉਹ ਗਲਤ ਸਾਈਡ ਤੋਂ ਇੱਕ ਵਾਹਨ ਨੂੰ ਓਵਰਟੇਕ ਕਰਦਾ ਹੋਇਆ ਉਸਨੇ ਸੜਕ ਪਾਰ ਕਰਦੇ ਇੱਕ ਵਿਅਕਤੀ ਤੇ ਗੱਡੀ ਚੜਾ ਦਿੱਤੀ, ਜਿਸ ਤੋਂ ਬਾਅਦ ਵਿਅਕਤੀ ਹਵਾ 'ਚ ਉਛਲਦਾ ਹੋਇਆ ਥੱਲੇ ਜਾ ਡਿੱਗਿਆ ਅਤੇ ਉਸ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਭਰਤੀ ਕਰਵਾਇਆ ਗਿਆ। ਉੱਥੇ ਹੀ ਪੂਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਤੇ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ।
ਭਾਈ, ਮੇਰਾ ਨਾਮ ਸੁਮਿਤ ਹੈ, ਸਾਡੀ ਦੁਕਾਨ ਹੈਗੀ ਇੱਥੇ ਗੋਲੂ ਮੋਮੋਸ, ਤੇ ਅਸੀਂ ਅੰਦਰ ਬੈਠੇ ਕੰਮ ਕਰਨ ਦੇ ਸੀ ਆਪਣਾ, ਤੇ ਅਸੀਂ ਦੇਖਿਆ ਕਿ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਆਈ ਕਿ ਪਿੱਛੋਂ ਕੋਈ ਗੱਡੀ ਬੜੀ ਤੇਜ਼ ਆਉਣ ਡਈ ਹੈ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤੇ ਅੱਗੇ ਜਾ ਕੇ ਸਾਡੇ ਸਾਹਮਣੇ ਪੜੋਸੀ ਹੈ ਗਣੇਸ਼ ਮੋਟਰਸਾਈਕਲ ਵਾਲੇ, ਉਹਨਾਂ ਨੂੰ ਇਹਨਾਂ ਗੱਡੀ ਨੇ ਪੂਰਾ ਮਤਲਬ ਚੁੱਕ ਕੇ ਥੱਲੇ ਸੁੱਟ ਦਿੱਤਾ। ਉਹ ਬੇਹੋਸ਼ ਹੋ ਗਏ ਦੇ ਆ, ਉਹ ਬੜੇ ਅਧਮਰੇ ਜਿਹੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਗਏ ਆ। ਪਰ ਗੱਡੀ ਬਹੁਤ ਸਪੀਡ ਤੇ ਸੀਗੀ ਜਿੰਨੀ ਆ ਕਿ ਇਹਦੀ ਬਹੁਤ ਜ਼ੋਰ ਦੀ ਸਾਨੂੰ ਆਵਾਜ਼ ਆਈ, ਸਾਨੂੰ ਲੱਗਾ ਪਤਾ ਨਹੀਂ ਕੀ ਹੋ ਗਿਆ, ਤੇ ਇਹਦੇ ਕੋਈ ਬ੍ਰੇਕ ਨਹੀਂ ਵੱਜੀ, ਹੈ ਵੀ ਰੋਂਗ ਸਾਈਡ ਤੇ ਸੀਗਾ। ਤੁਸੀਂ ਸ਼ੀਸ਼ਾ ਦੇਖ ਸਕਦੇ ਹੋ, ਸ਼ੀਸ਼ਾ ਵੀ ਟੁੱਟ ਗਿਆ ਇਹਦਾ ਗੱਡੀ ਦਾ। ਉਹ ਤੋਂ ਬੰਦਾ ਮੰਨਣ ਵੀ ਨਹੀਂ ਡਿਆ ਕਿ ਅਸੀਂ ਓਵਰ ਸਪੀਡ।
ਭਾਈ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਵਰੁਣ ਹੈ।
ਕੀ ਗੱਲਬਾਤ ਹੋਈ ਇੱਥੇ?
ਭਾਈ, ਇਹ ਓਵਰ ਸਪੀਡਿੰਗ ਤੇ ਆਇਆ ਬੜੀ ਤੇਜ਼। ਪਹਿਲੇ ਇਹਨੇ ਮੈਨੂੰ ਚੁੱਕਣਾ ਸੀ, ਫਿਰ ਇਹਨੇ ਪਹਿਲੇ ਬੰਦਾ ਚੁੱਕਿਆ, ਫਿਰ ਇਹਨੇ ਮੈਨੂੰ ਚੁੱਕਣਾ ਸੀ, ਫਿਰ ਅੱਗੇ ਦੋ ਤਿੰਨ ਬੰਦਿਆਂ ਨੂੰ ਹੋਰ ਚੁੱਕਣਾ ਸੀ ਇਹਨੇ।
ਤੇ ਕੀ ਹੋਇਆ ਤੇ ਐਕਸੀਡੈਂਟ ਕੋਈ ਬੰਦਾ ਆਇਆ?
ਐਕਸੀਡੈਂਟ ਮੌਕੇ ਸਿਰ ਆਪਾਂ ਆ ਗਏ ਆ, ਖੜੋ ਗਏ ਨਾ ਲਾਗੇ ਉਹ ਬੰਦੇ ਨੂੰ ਹੁਣ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਠੀਕ, ਤੇ ਬੰਦੇ ਦੀ ਹਾਲਤ ਕਿਵੇਂ ਦੀ ਹੈ?
ਬੰਦੇ ਦੀ ਹਾਲਤ ਸੀਰੀਅਸ ਹੈਗੀ ਹੈ ਹਲੇ।
ਇਹ ਗੱਲ ਜੀ ਇਸ ਤਰ੍ਹਾਂ ਜੀ, ਅਸੀਂ ਪੀਸੀਆਰ 12 ਤੇ ਮੇਰੀ ਡਿਊਟੀ ਆ। ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਇੱਕ ਇਨੋਵਾ ਗੱਡੀ ਦਾ ਤੇ ਇੱਕ ਪੈਦਲ ਸੀਗਾ ਬੰਦਾ, ਉਹਦਾ ਐਕਸੀਡੈਂਟ ਹੋਇਆ ਵਾ, ਜਿਹਨੂੰ ਕਿ ਸੱਟ ਲੱਗੀ ਆ। ਉਹਦਾ ਨਾਂ ਗਣੇਸ਼ ਸਿੰਘ ਆ, ਜਿਹਨੂੰ ਸਿਵਲ ਹਸਪੀਟਲ ਐਡਮਿਟ ਕਰਵਾਤਾ। ਜਿਹੜੀ ਗੱਡੀ ਆ ਉਹ ਅਸੀਂ ਰੱਖ ਲਈ ਆਪਣੇ ਕੋਲ।
ਭਾਈ, ਮੇਰਾ ਨਾਮ ਸੁਮਿਤ ਹੈ, ਸਾਡੀ ਦੁਕਾਨ ਹੈਗੀ ਇੱਥੇ ਗੋਲੂ ਮੋਮੋਸ, ਤੇ ਅਸੀਂ ਅੰਦਰ ਬੈਠੇ ਕੰਮ ਕਰਨ ਦੇ ਸੀ ਆਪਣਾ, ਤੇ ਅਸੀਂ ਦੇਖਿਆ ਕਿ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਆਈ ਕਿ ਪਿੱਛੋਂ ਕੋਈ ਗੱਡੀ ਬੜੀ ਤੇਜ਼ ਆਉਣ ਡਈ ਹੈ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤੇ ਅੱਗੇ ਜਾ ਕੇ ਸਾਡੇ ਸਾਹਮਣੇ ਪੜੋਸੀ ਹੈ ਗਣੇਸ਼ ਮੋਟਰਸਾਈਕਲ ਵਾਲੇ, ਉਹਨਾਂ ਨੂੰ ਇਹਨਾਂ ਗੱਡੀ ਨੇ ਪੂਰਾ ਮਤਲਬ ਚੁੱਕ ਕੇ ਥੱਲੇ ਸੁੱਟ ਦਿੱਤਾ। ਉਹ ਬੇਹੋਸ਼ ਹੋ ਗਏ ਦੇ ਆ, ਉਹ ਬੜੇ ਅਧਮਰੇ ਜਿਹੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਗਏ ਆ। ਪਰ ਗੱਡੀ ਬਹੁਤ ਸਪੀਡ ਤੇ ਸੀਗੀ ਜਿੰਨੀ ਆ ਕਿ ਇਹਦੀ ਬਹੁਤ ਜ਼ੋਰ ਦੀ ਸਾਨੂੰ ਆਵਾਜ਼ ਆਈ, ਸਾਨੂੰ ਲੱਗਾ ਪਤਾ ਨਹੀਂ ਕੀ ਹੋ ਗਿਆ, ਤੇ ਇਹਦੇ ਕੋਈ ਬ੍ਰੇਕ ਨਹੀਂ ਵੱਜੀ, ਹੈ ਵੀ ਰੋਂਗ ਸਾਈਡ ਤੇ ਸੀਗਾ। ਤੁਸੀਂ ਸ਼ੀਸ਼ਾ ਦੇਖ ਸਕਦੇ ਹੋ, ਸ਼ੀਸ਼ਾ ਵੀ ਟੁੱਟ ਗਿਆ ਇਹਦਾ ਗੱਡੀ ਦਾ। ਉਹ ਤੋਂ ਬੰਦਾ ਮੰਨਣ ਵੀ ਨਹੀਂ ਡਿਆ ਕਿ ਅਸੀਂ ਓਵਰ ਸਪੀਡ।
ਭਾਈ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਵਰੁਣ ਹੈ।
ਕੀ ਗੱਲਬਾਤ ਹੋਈ ਇੱਥੇ?
ਭਾਈ, ਇਹ ਓਵਰ ਸਪੀਡਿੰਗ ਤੇ ਆਇਆ ਬੜੀ ਤੇਜ਼। ਪਹਿਲੇ ਇਹਨੇ ਮੈਨੂੰ ਚੁੱਕਣਾ ਸੀ, ਫਿਰ ਇਹਨੇ ਪਹਿਲੇ ਬੰਦਾ ਚੁੱਕਿਆ, ਫਿਰ ਇਹਨੇ ਮੈਨੂੰ ਚੁੱਕਣਾ ਸੀ, ਫਿਰ ਅੱਗੇ ਦੋ ਤਿੰਨ ਬੰਦਿਆਂ ਨੂੰ ਹੋਰ ਚੁੱਕਣਾ ਸੀ ਇਹਨੇ।
ਤੇ ਕੀ ਹੋਇਆ ਤੇ ਐਕਸੀਡੈਂਟ ਕੋਈ ਬੰਦਾ ਆਇਆ?
ਐਕਸੀਡੈਂਟ ਮੌਕੇ ਸਿਰ ਆਪਾਂ ਆ ਗਏ ਆ, ਖੜੋ ਗਏ ਨਾ ਲਾਗੇ ਉਹ ਬੰਦੇ ਨੂੰ ਹੁਣ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਠੀਕ, ਤੇ ਬੰਦੇ ਦੀ ਹਾਲਤ ਕਿਵੇਂ ਦੀ ਹੈ?
ਬੰਦੇ ਦੀ ਹਾਲਤ ਸੀਰੀਅਸ ਹੈਗੀ ਹੈ ਹਲੇ।
ਇਹ ਗੱਲ ਜੀ ਇਸ ਤਰ੍ਹਾਂ ਜੀ, ਅਸੀਂ ਪੀਸੀਆਰ 12 ਤੇ ਮੇਰੀ ਡਿਊਟੀ ਆ। ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਇੱਕ ਇਨੋਵਾ ਗੱਡੀ ਦਾ ਤੇ ਇੱਕ ਪੈਦਲ ਸੀਗਾ ਬੰਦਾ, ਉਹਦਾ ਐਕਸੀਡੈਂਟ ਹੋਇਆ ਵਾ, ਜਿਹਨੂੰ ਕਿ ਸੱਟ ਲੱਗੀ ਆ। ਉਹਦਾ ਨਾਂ ਗਣੇਸ਼ ਸਿੰਘ ਆ, ਜਿਹਨੂੰ ਸਿਵਲ ਹਸਪੀਟਲ ਐਡਮਿਟ ਕਰਵਾਤਾ। ਜਿਹੜੀ ਗੱਡੀ ਆ ਉਹ ਅਸੀਂ ਰੱਖ ਲਈ ਆਪਣੇ ਕੋਲ।